ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੇ ਜਿਸ ਦਿਨ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਸੀ, ਉਸ ਦਿਨ ਕਮੇਟੀ ਨੇ ਜੋ ਵੀ ਵਿਚਾਰ ਕੀਤੀ ਕਿ ਸ਼ਾਮ ਨੂੰ ਜਦੋਂ ਗ੍ਰੰਥੀ ਸਿੰਘ ਆ ਗਿਆ ਸੀ, ਫਿਰ ਕਮੇਟੀ ਵਾਲਿਆਂ ਨੇ ਗ੍ਰੰਥੀ ਨੂੰ ਪੁੱਛਿਆ, ਜੇ ਫਕਰ ਭਾਵ ਕਿ ਸੰਤ ਬਾਬਾ ਬਲਵੰਤ ਸਿੰਘ ਜੀ ਆਪਣੀ ਬੇਨਤੀ ਪ੍ਰਵਾਨ ਕਰ ਲਵੇ, ਇਹ ਅਠੂਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਚਾਰ ਕੀਤੀ ਹੈ, ਇਹ ਡਿਊਟੀ ਕਰਨ ਲਈ ਆਪਣੀ ਬੇਨਤੀ ਪ੍ਰਵਾਨ ਕਰ ਲਵੇ ਤਾਂ ਇਹਨੂੰ ਇੱਥੇ ਡਿਊਟੀ ਆਪਾਂ ਦੇ ਦਈਏ। ਤਾਂ ਗ੍ਰੰਥੀ ਸਿੰਘ ਦੇ ਨਾਲ ਇਹ ਵਿਚਾਰਾਂ ਕਰਦੇ ਨੇ ਔਰ ਇਹ ਵਿਚਾਰ ਕਰਕੇ ਜਦੋਂ ਗ੍ਰੰਥੀ ਸਿੰਘ ਨੇ ਜਾ ਕੇ ਬਾਬਾ ਬਲਵੰਤ ਸਿੰਘ ਜੀ ਨੂੰ ਬੇਨਤੀ ਕਰਨ ਲੱਗਿਆ, ਰੱਬ ਜੀ ਇੱਕ ਬੇਨਤੀ ਹੈ। ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਦੱਸੋ ਬਾਬਾ ਜੀ ਕੀ ਬੇਨਤੀ ਹੈ? ਉਹ ਕਹਿਣ ਲੱਗੇ, ਤੁਹਾਨੂੰ ਪਤਾ ਕਿ ਮੇਰੀ ਉਮਰ ਬਹੁਤ ਵਡੇਰੀ ਹੋ ਗਈ ਹੈ, ਜਿਹੜੀ ਇਸ ਸਥਾਨ ਦੀ ਸੇਵਾ ਹੈ ਮੇਰੇ ਤੋਂ ਹੁਣ ਚੰਗੀ ਤਰ੍ਹਾਂ ਨਿਭਾ ਨਹੀਂ ਹੁੰਦੀ। ਮੈਂ ਕਮੇਟੀ ਵਾਲਿਆਂ ਨੂੰ ਕਈ ਵਾਰੀ ਬੇਨਤੀ ਕਰ ਚੁੱਕਿਆ, ਪਰ ਉਹਨਾਂ ਨੂੰ ਕੋਈ ਗੁਰਮੁਖ ਪਿਆਰਾ ਸੇਵਾ ਕਰਨ ਵਾਲਾ ਨਹੀਂ ਮਿਲਿਆ। ਇਸ ਕਰਕੇ ਕਮੇਟੀ ਵਾਲਿਆਂ ਨੇ ਵੀ ਵਿਚਾਰ ਕੀਤੀ ਹੈ, ਮੇਰੇ ਨਾਲ ਵੀ ਵਿਚਾਰ ਇਹੀ ਹੋਈ ਹੈ ਕਿ ਜਿਹੜੇ ਇਹ ਫਕਰ ਰੱਬ ਜੀ ਆਪਣੇ ਕੋਲੇ ਆਏ ਨੇ, ਇਹਨਾਂ ਨੂੰ ਬੇਨਤੀ ਕਰੀਏ, ਜੇਕਰ ਇਹ ਡਿਊਟੀ ਇੱਥੇ ਕਰ ਲੈਣ ਤਾਂ ਜੋ ਵੀ ਇਹ ਕਹਿਣਗੇ ਆਪਾਂ ਇਹਨਾਂ ਨੂੰ ਉਹ ਮਾਇਆ ਦੇ ਦਿਆ ਕਰਾਂਗੇ।
ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਹਿਣ ਲੱਗੇ ਗ੍ਰੰਥੀ ਸਿੰਘ ਨੂੰ, ਕਹਿੰਦੇ ਬਾਬਾ ਜੀ ਅਸੀਂ ਕੋਈ ਡਿਊਟੀ ਨਹੀਂ ਕਰਨ ਆਏ, ਅਸੀਂ ਤਾਂ ਆਪਦਾ ਆਨੰਦ ਮਾਣਦੇ ਹਾਂ, ਸਾਨੂੰ ਕੋਈ ਪੈਸਿਆਂ ਦੀ ਵੀ ਲੋੜ ਨਹੀਂ। ਹਾਂ, ਜਿੰਨਾ ਚਿਰ ਇੱਥੇ ਤੁਹਾਡੇ ਕੋਲ ਹੈਗੇ ਹਾਂ, ਤੁਹਾਡੇ ਨਾਲ ਅਸੀਂ ਸੇਵਾ ਕਰਵਾ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਕੱਲ੍ਹ ਚਲੇ ਗਏ ਸੀ, ਮਗਰੋਂ ਤੁਹਾਡੀ ਡਿਊਟੀ ਨਿਭਾ ਦਿੱਤੀ ਹੈ। ਇਸ ਤਰ੍ਹਾਂ ਤੁਹਾਨੂੰ ਇਹੋ ਜਿਹਾ ਕੋਈ ਕੰਮ ਪੈ ਜਾਵੇ ਤਾਂ ਅਸੀਂ ਤੁਹਾਡੀ ਡਿਊਟੀ ਨਿਭਾ ਸਕਦੇ ਹਾਂ, ਪਰ ਅਸੀਂ ਪੱਕੇ ਤੌਰ 'ਤੇ ਕੋਈ ਡਿਊਟੀ ਨਹੀਂ ਕਰਨੀ। ਜਦੋਂ ਇਹ ਬੇਨਤੀ ਗ੍ਰੰਥੀ ਸਿੰਘ ਨੂੰ ਬਾਬਾ ਜੀਆਂ ਨੇ ਕੀਤੀ ਤਾਂ ਗ੍ਰੰਥੀ ਸਿੰਘ ਕਮੇਟੀ ਵਾਲਿਆਂ ਨੂੰ ਜਾ ਕੇ ਕਹਿਣ ਲੱਗਿਆ ਕਿ ਭਾਈ ਰੱਬ ਜੀ ਨੇ ਤਾਂ ਇਉਂ ਕਿਹਾ ਵੀ ਅਸੀਂ ਤਾਂ ਆਪਦਾ ਆਨੰਦ ਮਾਣਨਾ, ਸਾਨੂੰ ਪੈਸਿਆਂ ਦੀ ਵੀ ਕੋਈ ਲੋੜ ਨਹੀਂ, ਅਸੀਂ ਡਿਊਟੀ ਤੁਹਾਡੀ ਇੱਥੇ ਜਿੰਨਾ ਚਿਰ ਰਹਿ ਗਿਆ ਤਾਂ ਕਰ ਸਕਦੇ ਹਾਂ, ਪਰ ਪਤਾ ਨਹੀਂ ਸਾਡਾ ਅਸੀਂ ਕਦੋਂ ਇੱਥੋਂ ਅੱਗੇ ਚਲੇ ਜਾਣਾ। ਜਿੰਨਾ ਚਿਰ ਅੰਨ ਜਲ ਹੈਗਾ ਉਨਾ ਚਿਰ ਇੱਥੇ ਸਾਡੇ ਕੋਲੇ ਹੈਗੇ ਹਾਂ, ਜੋ ਵੀ ਸੇਵਾ ਹੋਊਗੀ ਅਸੀਂ ਕਰਦੇ ਰਹਾਂਗੇ। ਇਸ ਤਰ੍ਹਾਂ ਜਦੋਂ ਕਮੇਟੀ ਵਾਲਿਆਂ ਨੂੰ ਜਾ ਕੇ ਗ੍ਰੰਥੀ ਸਿੰਘ ਨੇ ਦੱਸਿਆ, ਫਿਰ ਸਾਰੇ ਕਮੇਟੀ ਵਾਲੇ ਵੀ ਬਾਬਾ ਜੀਆਂ ਦੇ ਕੋਲੇ, ਸੰਤ ਬਾਬਾ ਬਲਵੰਤ ਸਿੰਘ ਜੀ ਕੋਲੇ ਆਏ, ਆ ਕੇ ਕਹਿਣ ਲੱਗੇ, ਰੱਬ ਜੀ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ, ਤੁਹਾਡਾ ਪਾਠ ਬੜਾ ਸੁੰਦਰ ਹੈ, ਤੁਸੀਂ ਬਹੁਤ ਸੁੰਦਰ ਪਾਠ ਕਰਦੇ ਹੋ, ਸਾਨੂੰ ਪਿੰਡ ਦੇ ਵਿੱਚੋਂ ਤੁਹਾਡੀ ਬੜੀ ਵਡਿਆਈ ਸੁਣਨ ਨੂੰ ਆਈ ਹੈ ਕਿ ਪਾਠ ਬਹੁਤ ਸੋਹਣਾ ਕਰਦੇ ਨੇ, ਬੜੀ ਉਮਰ ਛੋਟੀ ਹੈ ਕਿ ਵੀ ਇਹਨਾਂ ਨੂੰ ਬਾਬਾ ਜੀ ਆਪਣੇ ਬਜ਼ੁਰਗ ਹੋ ਗਏ ਨੇ, ਵੀ ਜੇਕਰ ਗੁਰੂ ਘਰ ਦੀ ਡਿਊਟੀ ਇਹ ਨਿਭਾ ਸਕਣ ਤਾਂ ਇਹਨਾਂ ਨੇ ਇੱਥੇ ਰੱਖਿਆ ਜਾਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜਦੋਂ ਵੀ ਤੁਹਾਡਾ ਮਨ ਕਰੂ ਤੁਸੀਂ ਜਾ ਸਕਦੇ ਹੋ, ਕੋਈ ਗੱਲ ਨਹੀਂ, ਵੀ ਜਿੰਨਾ ਚਿਰ ਤੁਸੀਂ ਇੱਥੇ ਹੈਗੇ ਹੋ ਤੁਸੀਂ ਡਿਊਟੀ ਨਿਭਾਈ ਜਾਓ। ਅਸੀਂ ਮਾਇਆ ਦੀ ਜਿਹੜੀ ਗੱਲ ਕੀਤੀ ਹੈ ਅਸੀਂ ਸੇਵਾ ਕਰ ਸਕਦੇ ਹਾਂ। ਬਾਬਾ ਜੀ ਕਹਿੰਦੇ ਅਸੀਂ ਮਾਇਆ ਵਾਸਤੇ ਨਹੀਂ ਫਿਰਦੇ, ਅਸੀਂ ਤਾਂ ਉਹ ਪਰਮੇਸ਼ਰ ਨੂੰ ਪਾਉਣ ਨੂੰ ਫਿਰਦੇ ਹਾਂ, ਉਸ ਨੂੰ ਧਿਆਉਂਦੇ ਹਾਂ, ਉਸ ਦਾ ਨਾਮ ਜਪਦੇ ਹਾਂ, ਉਹ ਪਰਮੇਸ਼ਰ ਦਾ ਸਿਮਰਨ ਕਰਦੇ ਹਾਂ, ਸਾਨੂੰ ਮਾਇਆ ਤਾਂ ਕੋਈ ਮਤਲਬ ਨਹੀਂ। ਇਸ ਤਰ੍ਹਾਂ ਬਾਬਾ ਬਲਵੰਤ ਸਿੰਘ ਮਹਾਰਾਜ ਨੇ ਕਮੇਟੀ ਵਾਲਿਆਂ ਨੂੰ ਬੇਨਤੀ ਕੀਤੀ।
ਫਿਰ ਕਮੇਟੀ ਵਾਲੇ ਕਹਿੰਦੇ, ਠੀਕ ਆ ਰੱਬ ਜੀ, ਜਿੰਨਾ ਚਿਰ ਤੁਹਾਡਾ ਮਨ ਕਰਦਾ ਹੈ ਓਨਾ ਚਿਰ ਰਹੋ, ਤੁਸੀਂ ਜਿੰਨਾ ਵੀ ਤੁਹਾਡਾ ਮਨ ਕਰਦਾ ਹੈ ਇਸ ਸਥਾਨ ਤੇ ਸੇਵਾ ਜਿੰਨੀ ਕੁ ਵੀ ਹੁੰਦੀ ਹੈ ਉਨੀ ਕਰੋ, ਤੁਹਾਡੇ ਮਨ ਦੀ ਮਰਜ਼ੀ ਹੈ। ਅਸੀਂ ਤੁਹਾਨੂੰ ਕਿਸੇ ਵੀ ਡਿਊਟੀ ਨੂੰ ਨਹੀਂ ਕਹਿੰਦੇ, ਪਰ ਇੱਥੇ ਰਹੋ ਤੇ ਆਪਦਾ ਪਰਮੇਸ਼ਰ ਨੂੰ ਧਿਆਓ, ਜਿੰਨਾ ਚਿਰ ਤੁਹਾਡਾ ਮਨ ਕਰਦਾ ਹੈ ਤੁਸੀਂ ਇੱਥੇ ਰਹਿ ਸਕਦੇ ਹੋ। ਇਸ ਤਰ੍ਹਾਂ ਕਹਿ ਕੇ ਕਮੇਟੀ ਵਾਲੇ ਚਲੇ ਗਏ। ਬਾਬਾ ਜੀਆਂ ਨੇ ਫਿਰ ਸ਼ਾਮ ਨੂੰ ਜਲ ਪਾਣੀ ਛਕ ਕੇ ਗੁਰੂ ਘਰ ਦੇ ਵਿੱਚੋਂ ਬਾਹਰ ਨੂੰ ਚਲੇ ਜਾਂਦੇ। ਕਈ ਵਾਰੀ ਪਿੰਡ ਦੀਵਾਨਿਆਂ ਕੰਨੀ ਨੂੰ ਚਲੇ ਜਾਂਦੇ, ਕਈ ਵਾਰੀ ਸੂਏ ਪੈ ਕੇ ਇੱਧਰ ਨੂੰ ਝੋਲੜਾਂ ਵੱਲ ਨੂੰ ਤੁਰੇ ਆਉਂਦੇ। ਇਸ ਤਰ੍ਹਾਂ ਬਾਬਾ ਜੀ ਰੋਜ਼ ਹੀ ਪ੍ਰਸ਼ਾਦਾ ਛਕ ਕੇ ਜਾਂ ਬਿਨਾਂ ਪ੍ਰਸ਼ਾਦੇ ਤੋਂ ਵੀ ਬਾਹਰ ਨੂੰ ਚਲੇ ਜਾਂਦੇ, ਕਿਉਂਕਿ ਉਦੋਂ ਵਿਸਾਖ ਦਾ ਮਹੀਨਾ ਚੱਲ ਰਿਹਾ ਸੀ। ਖੇਤਾਂ ਦੇ ਵਿੱਚ ਜ਼ਿਮੀਂਦਾਰ ਕਣਕ ਗਾਹੁਣ ਦਾ ਕੰਮਕਾਰ ਕਰਦੇ ਸੀ। ਸਾਰੀ ਰਾਤ ਜ਼ਿਮੀਂਦਾਰ ਕੰਮ ਕਰਦੇ ਰਹਿੰਦੇ, ਕੋਈ ਤੂੜੀ ਧੋਂਦਾ, ਕੋਈ ਆਪਦੇ ਫੜਿਆਂ ਨਾਲ ਕਣਕ ਗਾਹੁੰਦਾ। ਬਾਬਾ ਜੀ ਕਹਿੰਦੇ, ਅਸੀਂ ਸੂਏ ਤੇ ਜਿੱਥੇ ਰਮਣੀਕ ਜਗ੍ਹਾ ਸਾਨੂੰ ਠੀਕ ਲੱਗਣੀ, ਅਸੀਂ ਰਾਤ ਨੂੰ ਵੀ ਉੱਥੇ ਜਾ ਕੇ ਬੈਠ ਜਾਂਦੇ। ਕਈ ਵਾਰੀ ਸਾਰੀ ਸਾਰੀ ਰਾਤ ਹੀ ਅਸੀਂ ਬੈਠੇ ਰਹਿਣਾ, ਬਸ ਸਵੇਰਿਓਂ ਅਸੀਂ ਆਉਣਾ ਗੁਰੂ ਘਰ 'ਚ। ਗੁਰੂ ਘਰ ਵਿੱਚ ਆ ਕੇ ਅਸੀਂ ਆ ਕੇ ਪਹਿਲਾਂ ਝਾੜੂ ਸਾਰੀ ਫੇਰਨਾ, ਝਾੜੂ ਤੋਂ ਬਾਅਦ ਪੰਜ ਇਸ਼ਨਾਨ ਕਰਕੇ, ਪੰਜ ਇਸ਼ਨਾਨੇ ਤੋਂ ਬਾਅਦ ਅਸੀਂ ਸਤਿਗੁਰਾਂ ਦੇ ਉੱਜਲ ਦਰਸ਼ਨ ਦੀਦਾਰੇ ਦਰਬਾਰ ਵਿੱਚ ਜਾ ਕੇ ਕਰਨੇ। ਉਸ ਤੋਂ ਬਾਅਦ ਅਰਦਾਸ ਹੁੰਦੀ, ਫਿਰ ਹੁਕਮਨਾਮਾ, ਅਸੀਂ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਵੇਲੇ ਹਾਜ਼ਰ ਹੋ ਜਾਂਦੇ ਸੀ। ਹੁਕਮਨਾਮਾ ਸੁਣ ਕੇ ਪ੍ਰਸ਼ਾਦ ਲੈ ਕੇ ਫਿਰ ਆਪਦੇ ਆਸਣ ਤੇ ਤਖਤ ਪੋਤੇ ਆ ਕੇ ਅਸੀਂ ਬੈਠ ਕੇ ਆਪਦਾ ਸਿਮਰਨ ਕਰਨ ਲੱਗ ਜਾਂਦੇ। ਕਈ ਵਾਰੀ ਲਾਗਰੀ ਸਿੰਘ ਜੇ ਡਾਲੀ ਨੂੰ ਚਲਿਆ ਜਾਂਦਾ ਤਾਂ ਮੈਨੂੰ ਆ ਕੇ ਉਹਨਾਂ ਨੇ ਕਹਿਣਾ, ਰੱਬ ਜੀ ਕੀ ਛਕਣਾ ਹੈ, ਚਾਹ ਛਕਣੀ ਹੈ ਜਾਂ ਪ੍ਰਸ਼ਾਦਾ? ਜਦੋਂ ਵੀ ਸਾਡਾ ਕਿਸੇ ਚੀਜ਼ ਨੂੰ ਮਨ ਕਰਨਾ ਸੀ ਦੱਸ ਦੇਣਾ। ਉਸ ਫੱਕਰ ਨੇ ਚਾਹ ਤਾਂ ਸਾਨੂੰ ਆਸਣ ਤੇ ਹੀ ਫੜਾ ਜਾਂਦਾ ਸੀ, ਜੇ ਅਸੀਂ ਪ੍ਰਸ਼ਾਦਾ ਛਕਣਾ ਹੁੰਦਾ ਤਾਂ ਅਸੀਂ ਲੰਗਰ ਵਿੱਚ ਚਲੇ ਜਾਂਦੇ।
ਇਸ ਤਰ੍ਹਾਂ ਸਾਡਾ ਅਠੂਰ ਸਾਹਿਬ ਦੇ ਵਿੱਚ ਉੱਥੇ ਸਾਡਾ ਬਹੁਤ ਸਮਾਂ ਲੰਘਦਾ ਗਿਆ। ਤਕਰੀਬਨ ਸਾਡੇ 10-11 ਦਿਨ ਉਸ ਸਥਾਨ 'ਤੇ ਬਹੁਤ ਵਧੀਆ ਆਨੰਦਮਈ ਸਾਡੇ ਦਿਨ ਬਤੀਤਦੇ ਗਏ। ਇਸ ਤਰ੍ਹਾਂ ਰੋਜ਼ ਦਾ ਹੀ ਸਾਡਾ ਇੱਕ ਕਰਮ ਸੀ, ਆਪਦਾ ਦਿਨੇ ਵੀ ਪਰਮੇਸ਼ਰ ਨੂੰ ਧਿਆਈ ਜਾਣਾ ਤੇ ਸ਼ਾਮ ਨੂੰ ਫੇਰ ਅਸੀਂ ਨਿਤਨੇਮ ਤੋਂ ਬਾਅਦ ਜਲ ਪਾਣੀ ਛਕਣਾ, ਕਈ ਵਾਰੀ ਦੁੱਧ ਛਕ ਕੇ ਚਲੇ ਜਾਣਾ, ਜੇ ਮਨ ਕਰਨਾ ਪ੍ਰਸ਼ਾਦਾ ਛਕ ਲੈਂਦਾ, ਨਹੀਂ ਪ੍ਰਸ਼ਾਦਾ ਅਸੀਂ 8 ਪਹਿਰ ਬਾਅਦ 12 ਜਾਂ 16 ਪਹਿਰਾਂ ਮਗਰੋਂ ਹੀ ਪ੍ਰਸ਼ਾਦਾ ਛਕਦੇ ਸੀ। ਫਿਰ ਅਸੀਂ ਜ਼ਿਆਦਾਤਰ ਸੂਏ ਵੱਲ ਹੀ ਜਾਂਦੇ, ਕਿਉਂਕਿ ਉਦੋਂ ਕੰਮਕਾਰ ਦਾ ਜਿਹੜਾ ਜ਼ਿਮੀਂਦਾਰਾਂ ਦਾ ਹੁੰਦਾ, ਸਾਰੀ ਰਾਤ ਖੜਕਾ ਦੜਕਾ ਹੁੰਦਾ ਰਹਿੰਦਾ ਸੀ। ਇਸ ਕਰਕੇ ਅਸੀਂ ਦੂਰ ਚਲੇ ਜਾਂਦੇ, ਕਿਉਂ ਉਸ ਸਮੇਂ ਇਹੋ ਜਿਹਾ ਸਮਾਂ ਸੀ, ਪਿੰਡ ਦੇ ਨੇੜੇ ਨੇੜੇ ਸਾਰੇ ਲੋਕ ਪਿੜ ਲਾਉਂਦੇ, ਦੂਰ ਦੁਰੇਡੇ ਘੱਟ ਹੀ ਕੋਈ ਕੋਈ ਜ਼ਿਮੀਂਦਾਰ ਦਾ ਬਾਹਰ ਕਣਕ ਗਾਹੁਣ ਦਾ, ਆਪਦੀ ਪੈਲੀ ਦਾ ਸਾਂਭ ਸੁਭਈਏ ਦਾ ਪ੍ਰੋਗਰਾਮ ਹੁੰਦਾ, ਜਿਹੜੇ ਘਰ ਦੇ ਕਈ ਜੀਅ ਹੁੰਦੇ ਨਹੀਂ, ਜਿਹੜੇ ਘੱਟ ਹੁੰਦੇ ਉਹ ਆ ਕੇ ਪਿੰਡ ਦੇ ਨੇੜੇ ਹੀ ਆਪਦੀ ਕਣਕ ਨੂੰ ਗਾਹੁਣ ਦਾ ਪ੍ਰੋਗਰਾਮ ਰੱਖਦੇ ਸਨ। ਇਸ ਤਰ੍ਹਾਂ ਕਰਕੇ ਅਸੀਂ ਦੂਰ ਜਾ ਕੇ ਆਪਦੇ ਰਮਣੀਕ ਜਗ੍ਹਾ 'ਤੇ ਉਹਦਾ ਨਾਮ ਜਪਦੇ, ਪਰਮੇਸ਼ਰ ਨੂੰ ਧਿਆਉਂਦੇ। ਇਸ ਤਰ੍ਹਾਂ ਸਾਡਾ ਸਮਾਂ ਕਾਫੀ ਲੰਘਦਾ ਗਿਆ। ਇੱਕ ਦਿਨ ਫੇਰ ਗ੍ਰੰਥੀ ਸਿੰਘ ਆ ਕੇ ਮੈਨੂੰ ਕਹਿਣ ਲੱਗਿਆ, ਰੱਬ ਜੀ, ਜੇਕਰ ਤੁਸੀਂ ਮੇਰੇ ਨਾਲ ਐਡੀ ਮਦਦ ਤਾਂ ਕਰਾਉਂਦੇ ਹੀ ਹੋ, ਤੁਸੀਂ ਜੇ ਡਿਊਟੀ ਕਰ ਲਵੋ ਤਾਂ ਮੇਰਾ ਖਹਿੜਾ ਛੁੱਟ ਜਾਵੇ। ਹੁਣ ਮੇਰੀ ਅਵਸਥਾ ਹੈ ਨਹੀਂ ਗੀ, ਜੇ ਤੁਸੀਂ ਹਾਂ ਕਰ ਲੈਂਦੇ ਤਾਂ ਚੰਗੀ ਗੱਲ ਸੀ। ਬਾਬਾ ਜੀ ਕਹਿੰਦੇ, ਬਾਬਾ ਜੀ ਤੁਹਾਨੂੰ ਅਸੀਂ ਜਿਹੜੀ ਗੱਲ ਕਹੀ ਹੈ, ਅਸੀਂ ਤਾਂ ਸਿਰਫ ਪਰਮੇਸ਼ਰ ਨੂੰ ਧਿਆਉਣਾ ਹੈ, ਸਾਨੂੰ ਡਿਊਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਅਸੀਂ ਤਾਂ ਜੇ ਇਹ ਕਮੇਟੀ ਵਾਲੇ ਚਾਹੁਣਗੇ ਅਸੀਂ ਤਾਂ ਗਾਂਹ 2 ਮੀਲ ਹੋਰ ਗਾਂਹ ਲੰਘ ਜਾਂਗੇ। ਅਸੀਂ ਤਾਂ ਆਨੰਦ ਮਾਣਨਾ, ਅਸੀਂ ਪਰਮੇਸ਼ਰ ਨੂੰ ਧਿਆਉਣਾ, ਸਾਨੂੰ ਡਿਊਟੀ ਦਾ ਕੋਈ ਮਤਲਬ ਨਹੀਂ। ਇਸ ਤਰ੍ਹਾਂ ਬਾਬਾ ਜੀ ਫੇਰ ਗ੍ਰੰਥੀ ਨੂੰ ਬੇਨਤੀ ਕਰਦੇ ਨੇ, ਕੋਈ ਗੱਲ ਨਹੀਂ ਬਾਬਾ ਜੀ, ਜਿੰਨਾ ਚਿਰ ਇੱਥੇ ਆ ਤੁਸੀਂ ਫਿਕਰ ਨਾ ਕਰੋ, ਨਿਤਨੇਮ ਮੈਂ ਰੋਜ਼ ਵੀ ਕਰ ਦਿਆ ਕਰੂੰ, ਤੁਸੀਂ ਆਰਾਮ ਕਰ ਲਿਆ ਕਰੋ, ਕੋਈ ਗੱਲ ਨਹੀਂ। ਤੇ ਸੁਬਾਹ ਜਦੋਂ ਵੀ ਗੁਰੂ ਪਿਆਰੇ ਸੇਵਾਦਾਰ ਆ ਜਾਂਦੇ ਨੇ, ਮੈਂ ਤਾਂ ਇੱਕ 12:30, 1 ਵਜੇ ਨੂੰ ਇਸ਼ਨਾਨ ਕਰ ਲੈਣਾ, ਜਦੋਂ ਵੀ ਆ ਜਾਇਆ ਕਰਨਗੇ ਮੈਂ ਉਹਨਾਂ ਦੇ ਨਾਲ ਜਾ ਕੇ ਦਰਬਾਰ ਸਾਹਿਬ ਦੇ ਸੇਵਾ ਕਰਵਾ ਕੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਹੁਕਮਨਾਮਾ ਲੈ ਕੇ ਜਿਹੜੀ ਤੁਹਾਡੀ ਨਿਤਨੇਮ ਦੀ ਡਿਊਟੀ ਹੈ ਇਹ ਮੈਂ ਅੰਮ੍ਰਿਤ ਵੇਲੇ ਕਰ ਦਿਆ ਕਰੂੰ, ਸ਼ਾਮ ਨੂੰ ਤੁਸੀਂ ਕਰ ਲਿਆ ਕਰੋ। ਆਪ ਜਿੰਨੇ ਦਿਨ ਅਸੀਂ ਇੱਥੇ ਹੈਗੇ ਹਾਂ ਓਨਾ ਚਿਰ ਕੋਈ ਵੀ ਫਿਕਰ ਨਾ ਕਰੋ। ਇਸ ਤਰ੍ਹਾਂ ਬਾਬਾ ਜੀ ਬਲਵੰਤ ਸਿੰਘ ਜੀ ਗ੍ਰੰਥੀ ਸਿੰਘ ਨੂੰ ਇਹ ਬੇਨਤੀ ਕੀਤੀ ਤਾਂ ਗ੍ਰੰਥੀ ਸਿੰਘ ਨੇ ਕਿਹਾ, ਠੀਕ ਆ ਰੱਬ ਜੀ, ਜਿਵੇਂ ਤੁਸੀਂ ਕਹੋ ਮੈਂ ਤੁਹਾਡੇ ਨਾਲ ਆ। ਚੱਲ ਇਸ ਤਰ੍ਹਾਂ ਬਾਬਾ ਜੀਆਂ ਦਾ ਹਸੂਰ ਸਮਾਂ ਲੰਘਦਾ ਗਿਆ। ਤਕਰੀਬਨ 11 ਦਿਨ ਬਾਬਾ ਜੀਆਂ ਨੇ ਹਠੂਰ ਗੁਰਦੁਆਰੇ ਦੇ ਵਿੱਚ ਇਹ ਸਮਾਂ ਗੁਜ਼ਾਰਿਆ। ਜਦੋਂ 12ਵਾਂ ਦਿਨ ਹੋਇਆ ਤਾਂ ਅੰਮ੍ਰਿਤ ਵੇਲੇ ਬਾਬਾ ਜੀਆਂ ਨੇ ਉੱਠ ਕੇ ਸੰਗਤਾਂ ਦੇ ਨਾਲ ਸੇਵਾ ਕਰਵਾਈ। ਸੇਵਾ ਕਰਵਾਉਣ ਤੋਂ ਬਾਅਦ ਫਿਰ ਨਿਤਨੇਮ ਕੀਤਾ, ਜਪਜੀ ਸਾਹਿਬ ਦਾ ਪਾਠ, ਫਿਰ ਉਸ ਤੋਂ ਉਪਰੰਤ ਆਨੰਦ ਸਾਹਿਬ ਦਾ ਸੰਪੂਰਨ ਪਾਠ, ਅਰਦਾਸ, ਹੁਕਮਨਾਮਾ ਲੈ ਕੇ ਉਸ ਤੋਂ ਬਾਅਦ ਤੇ ਜਦੋਂ ਬਾਬਾ ਜੀ ਬਲਵੰਤ ਸਿੰਘ ਜੀ ਦਰਬਾਰ ਸਾਹਿਬ ਤੋਂ ਬਾਹਰ ਆਉਂਦੇ, ਕਿਉਂਕਿ ਸੰਗਤ ਨੂੰ ਬੜਾ ਚਾਅ ਸੀ, ਕਿਉਂ ਉਮਰ ਬਹੁਤ ਛੋਟੀ ਸੀ, ਬੋਲ ਬੜਾ ਮਿੱਠੜਾ ਸੀ ਤੇ ਇਸ ਕਰਕੇ ਸੰਗਤਾਂ ਨੂੰ ਬੜਾ ਪਿਆਰੇ ਲੱਗਦੇ ਸੀ। ਸੰਗਤ ਓਨਾ ਚਿਰ ਬੈਠ ਕੇ ਪਾਠ ਬਾਬਾ ਜੀਆਂ ਦਾ ਸਰਵਣ ਕਰਦੇ ਜਿੰਨਾ ਚਿਰ ਨਿਤਨੇਮ ਕਰਦੇ। ਜਿਹੜੀ ਵੀ ਸੰਗਤ ਆ ਕੇ ਬੈਠ ਜਾਂਦੀ ਸੀ ਹਜ਼ੂਰੀ ਵਿੱਚ, ਉਹ ਓਨਾ ਚਿਰ ਉੱਠ ਕੇ ਨਹੀਂ ਸੀ ਜਾਂਦੇ ਜਿੰਨਾ ਚਿਰ ਅਰਦਾਸ ਨਹੀਂ ਹੁੰਦੀ। ਅਰਦਾਸ ਤੋਂ ਬਾਅਦ ਹੁਕਮਨਾਮਾ, ਫਿਰ ਪ੍ਰਸ਼ਾਦ ਲੈ ਕੇ ਜਾਂਦੇ। ਕਈ ਫਿਰ ਬਾਬਾ ਬਲਵੰਤ ਸਿੰਘ ਜੀ ਨੂੰ ਸੰਗਤ ਮਿਲਣ ਲਈ ਦਰਬਾਰ ਸਾਹਿਬ ਦੇ ਬਾਹਰ ਆ ਕੇ ਖੜ੍ਹ ਜਾਂਦੇ। ਜਦੋਂ ਫਿਰ ਬਾਬਾ ਬਲਵੰਤ ਸਿੰਘ ਜੀ ਬਾਹਰ ਆਉਂਦੇ, ਕਿਉਂਕਿ ਝੋਲਾ ਭਾਵੇਂ ਪਾਇਆ ਹੁੰਦਾ ਸੀ ਪਰ ਉੱਤੋਂ ਦੀ ਗਿਣਤੀ ਮਾਰ ਕੇ ਜ਼ਰੂਰ ਰੱਖਦੇ। ਗਿਣਤੀ ਮਾਰੀ ਹੁੰਦੀ ਐ ਫਕੀਰ ਹੀ ਨਜ਼ਰ ਆਉਂਦੇ ਸੀ ਸਭ ਨੂੰ। ਇਸੇ ਕਰਕੇ ਉਹਨਾਂ ਨੂੰ ਸਾਰੇ ਰੱਬ ਜੀ ਕਹਿ ਕੇ ਬੁਲਾਉਂਦੇ ਸੀ। ਸਾਰੇ ਬੜਾ ਸਤਿਕਾਰ ਕਰਦੇ, ਸਾਰੀ ਸੰਗਤ ਬੜਾ ਪਿਆਰ ਕਰਦੀ। ਤੇ ਇਸ ਤਰ੍ਹਾਂ ਬਾਬਾ ਜੀ ਕਹਿੰਦੇ ਭਾਈ ਬਹੁਤ ਸਤਿਕਾਰ ਸਾਨੂੰ ਮਿਲਦਾ ਸੀ ਹਠੂਰ ਦੇ ਵਿੱਚ, ਪਰ ਲੇਕਿਨ ਸਾਡਾ ਜਿਹੜਾ ਮਨ ਸੀ, ਅਸੀਂ ਇਕਾਂਤ ਤੋਂ ਇਕਾਂਤ ਜਗ੍ਹਾ ਦੇ ਵਿੱਚ ਰਹਿ ਕੇ ਆਨੰਦ ਮਾਣਨ ਲਈ, ਪਰਮੇਸ਼ਰ ਨੂੰ ਧਿਆਉਣ ਲਈ ਉਹ ਜਗ੍ਹਾ ਦੀ ਅਸੀਂ ਹਰ ਵਕਤ ਆਪਦੇ ਹਿਰਦੇ ਵਿੱਚ ਰੱਖਦੇ ਸੀ ਵੀ ਕੋਈ ਇਹੋ ਜਿਹੀ ਰਮਣੀਕ ਜਗ੍ਹਾ ਸਾਨੂੰ ਪ੍ਰਾਪਤ ਹੋ ਜਾਵੇ ਜਿੱਥੇ ਬੈਠ ਕੇ ਅਸੀਂ ਪਰਮੇਸ਼ਰ ਨੂੰ ਧਿਆਈਏ। ਆਓ, ਅੱਜ ਦਾ ਇਹ ਜੋ ਸਮਾਂ ਸੀ, ਇਹ ਸੰਪੂਰਨ ਹੈ। ਕੱਲ੍ਹ ਨੂੰ ਅੱਗੇ ਫੇਰ ਸਰਵਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।